ਹਾਂਜੀ ਸਰ, ਅੱਜ ਕਾਸੋ ਆਪਰੇਸ਼ਨ ਚਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦਾ ਮਿਸ਼ਨ ਮੋਡ 'ਚ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਅੱਜ ਪੂਰੇ ਪੰਜਾਬ 'ਚ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ। ਉਹਦੇ ਤਹਿਤ ਹੀ ਬਰਨਾਲੇ 'ਚ ਅੱਜ ਜਿਹੜੇ ਸੈਂਸੀ ਬਸਤੀ ਨੇ ਤੇ ਡਰੱਗ ਹੌਟ ਸਪੌਟ ਹੈ, ਉੱਥੇ ਪ੍ਰੋਪਰ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਕੋਰਡਨ ਐਂਡ ਸਰਚ ਆਪਰੇਸ਼ਨ। ਇਹਦੇ ਤਹਿਤ ਬਰਨਾਲੇ 'ਚ ਲਗਭਗ 250 ਮੁਲਾਜ਼ਮ ਸਾਡੇ ਗਰਾਊਂਡ 'ਚ ਹੈ। ਵੱਖ-ਵੱਖ ਟੀਮਾਂ ਬਣਾ ਕੇ ਦੋ ਐਸਪੀ ਰੈਂਕ ਦੇ ਸੁਪਰਵਿਜ਼ਨ ਹੇਠ ਤੇ ਦੋ ਡੀਐਸਪੀ ਰੈਂਕ, ਚਾਰ ਡੀਐਸਪੀ ਰੈਂਕ ਦੇ ਅਫਸਰ ਦੇ ਸੁਪਰਵਿਜ਼ਨ ਹੇਠ ਅਸੀਂ ਇਹ ਮੁਹਿੰਮ ਚਲਾ ਰਹੇ ਹਾਂ। ਤੋ ਪ੍ਰੋਪਰ ਟਾਰਗੇਟ ਤਰੀਕੇ ਨਾਲ ਇਹ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ। ਸਾਡੇ ਕੋਲ ਪਹਿਲੇ ਤੋਂ ਇਨਫੋਰਮੇਸ਼ਨ ਸੀਗੀ, ਇੱਕ ਲਿਸਟਡ ਜਿਹੜੇ ਡਰੱਗ ਪੈਡਲਰ ਸੀਗੇ, ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਦੇ ਘਰ ਤੇ ਵੀ ਰੇਡ ਕੀਤੀ ਜਾ ਰਹੀ ਹੈ।
ਸਰ, ਕਿੱਥੇ ਕਿੱਥੇ ਕਾਸੋ ਆਪਰੇਸ਼ਨ ਚੱਲ ਰਿਹਾ ਜੀ?
ਦੇਖੋ, ਇਹ ਜਿਹੜਾ ਰਾਮਬਾਗ ਸੈਂਸੀ ਬਸਤੀ, ਇਸ ਤੋਂ ਇਲਾਵਾ ਹੰਡਿਆਇਆ ਸੈਂਸੀ ਬਸਤੀ, ਉੱਥੇ ਵੀ ਚੱਲ ਰਿਹਾ ਹੈ ਔਰ ਜਿਹੜਾ ਇਹ ਮੁਹਿੰਮ ਹੈ ਲਗਾਤਾਰ ਚੱਲਦਾ ਰਹੇਗਾ। ਇਹ ਨਹੀਂ ਕਿ ਅੱਜ ਕਰਕੇ ਬੰਦ ਹੋ ਜਾਣਾ ਇਹ।
ਕੋਈ ਬਰਾਮਦਗੀ ਹੋਈ ਹੈ ਸਰ?
ਅਸੀਂ ਉਹ ਤੁਹਾਨੂੰ ਇਵਨਿੰਗ 'ਚ ਸਾਰਾ ਅਪਡੇਟ ਕਰ ਦੇਂਗੇ, ਅੱਜ ਦੀ ਜੋ ਵੀ ਰਿਕਵਰੀ ਰਹੇਗੀ।
ਸਰ, ਲਗਾਤਾਰ ਨਕਸ਼ਾ ਆਪਣੇ ਤਰਸਾਂ ਦੇ ਮਕਾਨ ਵੀ ਕਰੇ ਜਾ ਰਹੇ, ਇਹਦੇ ਵੀ ਕਰੇ ਜਾਣਗੇ ਜੀ?
ਦੇਖੋ ਜੀ, ਉਹ ਸਿਵਲ ਮਹਿਕਮੇ ਦਾ ਕੰਮ ਹੁੰਦਾ ਹੈ। ਇਨ ਕੇਸ ਨਾ ਉਹਨਾਂ ਵੱਲੋਂ ਸਾਨੂੰ ਕੋਈ ਇੰਟੀਮੇਸ਼ਨ ਆਉਂਦਾ ਹੈ ਕਿ ਪ੍ਰੋਸੀਡਸ ਆਫ ਡਰੱਗਸ ਮਨੀ ਕਰਕੇ ਮਕਾਨ ਇਲੀਗਲ ਤਰੀਕੇ ਨਾਲ ਬਣਾਇਆ ਗਿਆ ਹੈ, ਤੋ ਪੁਲਿਸ ਲਾਅ ਐਂਡ ਆਰਡਰ ਨੂੰ ਇੰਸ਼ੋਰ ਕਰੇਗੀ ਤੇ ਸਿਵਲ ਪ੍ਰਸ਼ਾਸਨ ਨਾਲ ਉੱਤੇ ਖੜ੍ਹ ਕੇ ਜੋ ਵੀ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿਹੜੀ ਕਾਸੋ ਆਪਰੇਸ਼ਨ ਪੂਰੇ ਜ਼ਿਲ੍ਹੇ ਚ, ਇਕੱਲੀ ਬਰਨਾਲੇ 'ਚ ਹੀ ਹੈ ਜੀ?
ਪੂਰੇ ਜ਼ਿਲ੍ਹੇ 'ਚ ਚੱਲ ਰਿਹਾ ਹੈ ਜੀ।
ਜਿਸ ਤਰ੍ਹਾਂ ਹਰ ਵਾਰ ਇਹੀ ਬਸਤੀਆਂ ਟਾਰਗੇਟ ਹੁੰਦੀਆਂ ਨੇ, ਲੱਗਦਾ ਨਹੀਂ ਕਿ ਨਸ਼ਾ ਇਸ ਤੋਂ ਇਲਾਵਾ ਹੋਰ ਵੀ ਬਹੁਤ ਥਾਵੇਂ ਵਿਕ ਰਿਹਾ ਜੀ?
ਬਿਲਕੁਲ ਜੀ, ਦੇਖੋ, ਜਿਹੜੇ ਅੱਜ ਕੀਤਾ ਜਾ ਰਿਹਾ ਹੌਟ ਸਪੌਟ ਨੂੰ ਟਾਰਗੇਟ ਕੀਤਾ ਜਾ ਰਿਹਾ, ਇਸ ਤੋਂ ਇਲਾਵਾ ਵੀ ਜਿਹੜੇ ਫਰੈਗਮੈਂਟ ਇਨਫੋਰਮੇਸ਼ਨ ਸਾਨੂੰ ਆਉਂਦੇ, ਉੱਥੇ ਵੀ ਕਾਰਵਾਈ ਕੀਤੀ ਜਾਂਦੀ ਹੈ।
ਸਰ, ਜਿਸ ਤਰ੍ਹਾਂ ਸਰ ਪਹਿਲਾਂ ਪ੍ਰੀ ਪਲਾਨ ਜਦੋਂ ਕੋਈ ਰੇਡ ਹੁੰਦੀ ਹੈ ਤਾਂ ਲੱਗਦਾ ਨਹੀਂ ਕਿ ਉਸ ਤੋਂ ਪਹਿਲਾਂ ਜੇ ਕੋਈ ਨਸ਼ਾ ਵੇਚਦਾ ਤਾਂ ਉਹ ਪਹਿਲਾਂ ਹੀ ਆਪਣੇ ਸਮਾਨ ਨੂੰ ਖੁਰਦ-ਬੁਰਦ ਕਰ ਦਿੰਦਾ?
ਤੇ ਅਸੀਂ ਇੰਸ਼ੋਰ ਕਰਦੇ ਹਾਂ ਕਿ ਜਿਹੜਾ ਕਾਸੋ ਆਪਰੇਸ਼ਨ ਉਹਦੇ ਵਿੱਚ ਸਰਪ੍ਰਾਈਜ਼ ਐਲੀਮੈਂਟ ਹੋ। ਅੱਜ ਪੂਰੇ ਪੰਜਾਬ 'ਚ ਜਿਵੇਂ ਚਲਾਇਆ ਗਿਆ ਸੀਗਾ, ਸਾਨੂੰ ਇੱਕ ਟਾਈਮਲਾਈਨ ਮਿਲਿਆ ਸੀਗਾ, ਉਹਦੇ ਤਹਿਤ ਹੀ ਕੀਤਾ ਗਿਆ। ਇਸ ਤੋਂ ਇਲਾਵਾ ਅਸੀਂ ਅੱਗੇ ਵੀ ਇੰਸ਼ੋਰ ਕਰਾਂਗੇ ਥੋੜ੍ਹਾ ਆਊਟ ਟਾਈਮਿੰਗ 'ਚ ਜਿਹੜਾ ਕਾਸੋ ਆਪਰੇਸ਼ਨ ਉਹਨੂੰ ਕੀਤਾ ਜਾਵੇ ਤੇ ਸਮਾਲ ਟੀਮ ਬਣਾ ਕੇ ਵੀ ਅਸੀਂ ਕਰਾਂਗੇ।
ਸਰ, ਪ੍ਰੈਗਾ ਦੀ ਗੱਲ ਕਰ ਲਈਏ, ਸਿਗਨੇਚਰ ਦੀ ਗੱਲ ਕਰੀਏ, ਜਿੰਨਾ ਵੀ ਪਤਾ ਲੱਗ ਰਿਹਾ ਕਿ ਮਾਨਸਾ ਸਾਈਡ ਤੋਂ ਸਭ ਤੋਂ ਵੱਧ ਸਪਲਾਈ ਹੋ ਰਹੀ ਹੈ ਉਹਦੀ।
ਅਸੀਂ ਜਿਹੜਾ ਬੈਕਵਰਡ ਐਂਡ ਫਾਰਵਰਡ ਲਿੰਕੇਜ ਉਹਨੂੰ ਵੀ ਆਇਡੈਂਟੀਫਾਈ ਕਰਾਂਗੇ ਤੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ। Thank you.